ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਮੈਂ ਆਪਣੇ ਭੈਣ ਭਰਾਵਾਂ ਨੂੰ, ਦਰਸ਼ਕਾਂ ਨੂੰ, ਆਪਣੇ ਚਾਹਣ ਵਾਲਿਆਂ ਨੂੰ ਫੋਰਟਿਸ ਹਸਪੀਟਲ ਦੇ ਅੰਦਰ ਜਿਹੜੇ ਇਸ ਟਾਈਮ ਬਹੁਤ ਹੀ ਸੀਰੀਅਸ ਹਾਲਤ ਦੇ ਵਿੱਚ Rajvir jaswanda ਐਡਮਿਟ ਨੇ, ਜਿਹੜੇ ਕਿ ਵੈਂਟੀਲੇਟਰ ਦੇ ਉੱਤੇ ਹੈ, ਉਹਨਾਂ ਦੀ ਜਿਹੜੀ ਹਕੀਕਤ ਤੇ ਮਬਨੀ ਰਿਪੋਰਟ ਹੈ, ਉਹ ਦੱਸਾਂਗਾ ਕਿ ਆਖਰ ਜਿਹੜੀ ਹਕੀਕਤ ਕੀ ਹੈ ਕਿ ਉਹਨਾਂ ਦੀ ਸਿਹਤ ਬਿਹਤਰੀ ਤਰਫ ਆ ਰਹੀ ਹੈ ਜਾਂ ਨਹੀਂ ਆ ਰਹੀ, ਕਿਉਂਕਿ ਬਹੁਤ ਸਾਰੀਆਂ ਖਬਰਾਂ ਜਿਹੜੀਆਂ ਚੱਲਦੀਆਂ ਪਈਆਂ, ਕੁਛ ਤਾਂ ਕਹਿੰਦੇ ਆ ਕਿ ਜਿਹੜੀ ਉਹਨਾਂ ਦੀ ਹਾਲਤ ਹੈ ਬਿਹਤਰ ਹੋ ਰਹੀ ਹੈ ਤੇ ਕੁਛ ਕਹਿ ਰਹੇ ਆ ਨਹੀਂ, ਉਹਨਾਂ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੈ। ਆਖਰ ਗਰਾਊਂਡ ਰਿਐਲਿਟੀ ਤੇ ਜਾ ਕੇ ਆਪਾਂ ਦੇਖਾਂਗੇ ਕਿ ਉਹਨਾਂ ਦੀ ਜਿਹੜੀ ਸੂਰਤ ਹਾਲ ਹੈ ਉਹ ਕਿਸ ਤਰ੍ਹਾਂ ਦੀ ਹੈ, ਸਿਹਤ ਕਿਸ ਤਰ੍ਹਾਂ ਦੀ ਹੈ। ਇੱਕ ਸਹਾਫੀ ਜਿਹੜੇ ਆ ਉਹ ਸਾਰੀ ਇਸ ਦੇ ਬਾਰੇ ਡਿਟੇਲ ਦੱਸਦੇ ਪਏ ਆ। ਪਹਿਲਾਂ ਆਪਾਂ ਚੱਲ ਕੇ ਦੇਖ ਲੈਂਦੇ ਵੀਡੀਓ, ਫਿਰ ਕਰਨੇ ਇਸ ਤੇ ਵਿਚਾਰ।
ਕਿ Rajvir jaswanda ਦੇ ਸਰੀਰ ਦਾ ਕੋਈ ਵੀ ਅੰਗ ਹਿਲਜੁਲ ਨਹੀਂ ਕਰਦਾ, ਬ੍ਰੇਨ ਡੈੱਡ ਆ, ਸਰੀਰ ਬਿਲਕੁਲ ਇਸ ਵੇਲੇ ਰੁਕਿਆ ਹੋਇਆ, ਹੱਥ ਪੈਰ ਕਮਜ਼ੋਰ ਹੋ ਰਹੇ ਆ, ਵੈਂਟੀਲੇਟਰ ਦੇ ਉੱਤੇ ਉਹਨੂੰ ਰੱਖਿਆ ਹੋਇਆ ਇਸ ਕਰਕੇ ਤਾਂ ਜੋ ਦਿਲ ਧੜਕਦਾ ਰਵੇ ਤੇ ਦਵਾਈਆਂ ਦੇ ਸਹਾਰੇ ਉਹਦੇ ਦਿਲ ਦੀ ਧੜਕਣ ਨੂੰ ਚਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਸਿਰਫ ਇੱਕ ਦਿਲ ਹੀ ਧੜਕ ਰਿਹਾ, ਬਾਕੀ ਸਾਰੇ ਸਰੀਰ ਦੇ ਵਿੱਚੋਂ ਕੋਈ ਵੀ ਅੰਗ ਇਸ ਵੇਲੇ ਹਿਲਜੁਲ ਦੇ ਵਿੱਚ ਨਹੀਂ ਆ। ਇਹਦੇ ਵਿੱਚ ਇਹ ਵੀ ਗੱਲ ਕਹੀ ਗਈ ਆ ਕਿ ਮਰੀਜ਼ ਨੂੰ ਲੰਮਾ ਸਮਾਂ ਵੈਂਟੀਲੇਟਰ ਦੇ ਉੱਤੇ ਰੱਖਿਆ ਜਾ ਸਕਦਾ। ਇਹਦੇ ਵਿੱਚ ਇਹ ਵੀ ਗੱਲ ਕਹੀ ਗਈ ਆ ਕਿ ਡਾਕਟਰੀ ਸਥਿਤੀ ਦੇ ਮੁਤਾਬਕ, ਡਾਕਟਰੀ ਲੋੜ ਦੇ ਮੁਤਾਬਕ ਕੋਈ ਜ਼ਿਕਰਯੋਗ ਸੁਧਾਰ ਹੋਣ ਦੀ ਸੰਭਾਵਨਾ ਘਟੀ ਆ। ਮਤਲਬ ਇਹ ਆ ਕਿ ਡਾਕਟਰ ਸਾਹਿਬਾਨ ਕਹਿਣ ਜਾਂ ਨਾ ਕਹਿਣ, ਅਸੀਂ ਮੰਨੀਏ ਜਾਂ ਨਾ ਮੰਨੀਏ, ਅਰਥ ਸਿੱਧਾ ਜਿਹਾ ਇਹ ਆ ਕਿ ਡਾਕਟਰਾਂ ਦੇ ਹੱਥ ਖੜ੍ਹੇ ਹੋ ਗਏ ਆ, ਡਾਕਟਰਾਂ ਦੇ ਵੱਸ ਦੇ ਵਿੱਚ ਕੁਝ ਵੀ ਨਹੀਂ। ਤੇ ਡਾਕਟਰ ਆ ਜਿਹੜੇ ਉਹ ਇਸ ਗੱਲ ਦੇ ਉੱਤੇ ਹੀ ਜ਼ੋਰ ਦੇ ਰਹੇ ਆ ਕਿ ਭਾਈ ਹੁਣ ਤਾਂ ਚਮਤਕਾਰ ਹੋ ਸਕਦਾ। ਇਹ ਗੱਲ ਸੱਚੀ ਮੁੱਚੀ ਮੰਨਣਯੋਗ ਵੀ ਹੈ ਕਿ Rajvir jaswanda ਹੁਣ ਤਾਂ ਹੀ ਤੰਦਰੁਸਤ ਹੋ ਸਕਦਾ ਜੇਕਰ ਕੋਈ ਚਮਤਕਾਰ ਹੋ ਜਾਵੇ, ਨਹੀਂ ਤਾਂ ਡਾਕਟਰੀ ਲਿਹਾਜ਼ ਦੇ ਮੁਤਾਬਕ ਤਾਂ ਇਸ ਗੱਲ ਦੇ ਉੱਤੇ ਹੱਥ ਖੜ੍ਹੇ ਕਰ ਦਿੱਤੇ ਗਏ ਆ। ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੀਆਂ ਵੀਡੀਓ ਤੁਸੀਂ ਵੇਖਦੇ ਆ, ਕਿਸੇ ਵੀਡੀਓ ਦੇ ਵਿੱਚ ਕੁਝ ਪੇਸ਼ ਕੀਤਾ ਜਾਂਦਾ, ਕਿਸੇ ਪੋਸਟ ਦੇ ਵਿੱਚ ਕੋਈ ਕੁਝ ਲਿਖ ਰਿਹਾ। ਉਹਨਾਂ ਗੱਲਾਂ ਦੇ ਉੱਤੇ ਇੱਕ ਪੈਸੇ ਦਾ ਯਕੀਨ ਕਰਨ ਨੂੰ ਜੀ ਨਹੀਂ ਕਰਦਾ, ਕਿਉਂਕਿ ਇੱਕ ਪੋਸਟ ਪੜ੍ਹਦੇ ਆ, ਉਹਦੇ 'ਚ ਇਹ ਲਿਖਿਆ ਹੁੰਦਾ ਜੀ ਕਿ ਤੇਜ਼ੀ ਨਾਲ ਸਿਹਤ ਦੇ ਵਿੱਚ ਸੁਧਾਰ ਹੋ ਰਿਹਾ। ਦੂਜੀ ਪੋਸਟ ਪੜ੍ਹਦੇ ਆ, ਡਾਕਟਰਾਂ ਨੇ ਬੁਲੇਟਿਨ ਜਾਰੀ ਕੀਤਾ ਕਿ ਭਾਈ ਮਰੀਜ਼ ਦੀ ਸਿਹਤ ਦੇ ਵਿੱਚ ਕੋਈ ਵੀ ਸੁਧਾਰ ਨਹੀਂ, ਪਹਿਲਾਂ ਨਾਲੋਂ ਵੀ ਸਥਿਤੀ ਨਾਜ਼ੁਕ ਤੇ ਚਿੰਤਾਜਨਕ ਬਣੀ ਜਾ ਰਹੀ ਆ। ਹੁਣ ਇਸ ਪੋਸਟ ਦੇ ਉੱਤੇ ਯਕੀਨ ਕਰੀਏ ਕਿ ਇਹਦੇ ਤੇ ਕਰੀਏ? ਆਪਾਂ ਇਹਦੇ ਉੱਤੇ ਕਰਾਂਗੇ ਜਿਹੜੀ ਕਿ ਡਾਕਟਰ ਸਾਹਿਬਾਨ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਆ, ਕਿਉਂਕਿ ਇਸ ਵੇਲੇ ਜੋ ਕਮਰੇ ਦੇ ਵਿੱਚੋਂ, ਜੋ ਹਸਪਤਾਲ ਦੇ ਵਿੱਚੋਂ, ਜੋ ਵੈਂਟੀਲੇਟਰ ਰੂਮ ਦੇ ਵਿੱਚੋਂ ਜਾਣਕਾਰੀ ਆਉਂਦੀ ਆ, ਉਹਦੇ ਉੱਤੇ ਯਕੀਨ ਕਰਾਂਗੇ। ਮੈਂ ਕੋਈ ਪੋਸਟ ਪਾ ਦਿਆਂ, ਤੁਸੀਂ ਕੋਈ ਹੋਰ ਪੋਸਟ ਪਾ ਦਿਓ, ਕਿਸੇ ਦੀ ਹੋਰ ਗੱਲ ਪੜ੍ਹ ਲਈਏ, ਉਹਦੇ ਉੱਤੇ ਭੋਰਾ ਯਕੀਨ ਨਾ ਕਰੋ। ਮੈਨੂੰ ਲੰਘੇ ਕੱਲ੍ਹ ਦੁੱਖ ਬਹੁਤ ਹੋਇਆ, ਇੱਕ ਔਰਤ ਦੇ ਵੱਲੋਂ, ਉਹ ਸ਼ਾਇਦ ਕੋਈ ਫੇਕ ਔਰਤ ਆ ਜਾਂ ਕੋਈ ਸੱਚੀ ਆ, ਮੈਨੂੰ ਨਹੀਂ ਇਹਦੇ ਬਾਰੇ ਜਾਣਕਾਰੀ, ਉਹਦੇ ਵੱਲੋਂ ਇਹ ਲਿਖਿਆ ਹੋਇਆ ਕਿ Rajvir jaswanda ਦੀ ਸਿਹਤ ਦੇ ਵਿੱਚ ਬਹੁਤ ਵੱਡਾ ਸੁਧਾਰ ਹੋਇਆ, 70% ਉਹ ਤੰਦਰੁਸਤ ਹੋ ਗਿਆ। ਉਹਨੇ ਆਪਦੀ ਘਰਵਾਲੀ ਦੇ ਨਾਲ ਟੈਲੀਫੋਨ ਦੇ ਉੱਤੇ ਗੱਲ ਵੀ ਕੀਤੀ ਹੈ ਥੋੜ੍ਹੇ ਕੁ ਸਮੇਂ ਦੇ ਲਈ, ਤੇ ਹੁਣ ਉਹ ਤੰਦਰੁਸਤੀ ਦੇ ਵੱਲ ਆ।
ਤੁਸੀਂ ਇਸ ਵੇਲੇ ਬੰਦੇ ਦਾ ਮਜ਼ਾਕ ਬਣਾਉਂਦੇ ਹੋ। ਤੁਹਾਨੂੰ ਇਸ ਗੱਲ ਦੇ ਉੱਤੇ ਥੋੜ੍ਹਾ ਜਿਹਾ ਸਮਝਣਾ ਚਾਹੀਦਾ ਜੀ ਕਿ ਇਹ ਵੇਲਾ ਕਿਸੇ ਦੇ ਉੱਤੇ ਵੀ ਆ ਸਕਦਾ। ਹੁਣ ਬਹੁਤ ਸਾਰੀਆਂ ਗੱਲਾਂ ਚੱਲੀਆਂ ਜੀ ਕਿ ਪੀਜੀਆਈ ਦੇ ਵਿੱਚ ਕਿਉਂ ਨਹੀਂ ਲੈ ਕੇ ਗਏ Rajvir jaswanda ਨੂੰ। ਜੇਕਰ ਪੀਜੀਆਈ ਦੇ ਵਿੱਚ ਲੈ ਕੇ ਗਏ ਹੁੰਦੇ ਤਾਂ ਅੱਜ ਨੂੰ ਹਾਲਾਤ ਹੋਰ ਹੋਣੇ ਸੀ। ਇਸ ਵੇਲੇ ਪੋਸਟਾਂ ਦਾ ਇੱਕ ਹੜ੍ਹ ਆਇਆ ਹੋਇਆ ਸੋਸ਼ਲ ਮੀਡੀਆ ਦੇ ਉੱਤੇ। ਲੋਕਾਂ ਦੇ ਇੱਕ ਹਿੱਸੇ ਦਾ ਇਹ ਕਹਿਣਾ ਕਿ ਪ੍ਰਾਈਵੇਟ ਹਸਪਤਾਲ ਵਾਲੇ, ਫੋਰਟਿਸ ਹਸਪਤਾਲ ਵਾਲੇ ਉਸ ਤਰੀਕੇ ਦਾ ਟ੍ਰੀਟਮੈਂਟ ਨਹੀਂ ਕਰ ਸਕਦੇ, ਇਲਾਜ ਨਹੀਂ ਕਰ ਸਕਦੇ ਜਿਵੇਂ ਕਿ ਪੀਜੀਆਈ ਦੇ ਵਿੱਚ ਹੋ ਸਕਦਾ। ਪੀਜੀਆਈ ਦੇ ਵਿੱਚ ਵੱਧ ਮਾਹਰ ਡਾਕਟਰ ਆ, ਪੀਜੀਆਈ ਦੇ ਡਾਕਟਰਾਂ ਦੇ ਕੋਲੇ ਬਹੁਤ ਵੱਡਾ ਤਜਰਬਾ, ਉਹਨਾਂ ਨੇ ਹੁਣ ਤੱਕ ਹਜ਼ਾਰਾਂ ਕੇਸ ਇਹੋ ਜਿਹੇ ਹੈਂਡਲ ਕੀਤੇ ਹੁੰਦੇ ਆ। ਫੋਰਟਿਸ ਹਸਪਤਾਲ ਦੇ ਡਾਕਟਰਾਂ ਦੇ ਵਿੱਚ ਸ਼ਾਇਦ ਉਹ ਗੱਲ ਨਾ ਹੋਵੇ। ਉਹ ਕਿਹੜੇ ਕਾਰਨ ਆ ਜਿਹਦੇ ਕਰਕੇ ਮਰੀਜ਼ ਨੂੰ ਪੀਜੀਆਈ ਨਹੀਂ ਲੈ ਕੇ ਗਏ? ਦੇਖੋ, ਵਿਚਾਰ ਫਿਰ ਸਭ ਦੇ ਆਪੋ ਆਪਣੇ, ਸਭ ਦਾ ਪਿਆਰ ਆ, ਇਸੇ ਗੱਲ ਕਰਕੇ ਇਹ ਸਵਾਲ ਆ। ਪਰ ਮੇਰੇ ਮਨ ਦੇ ਵਿੱਚ ਗੱਲ ਇਹ ਆਉਂਦੀ ਆ, ਜਦੋਂ ਕੋਈ ਵੀ ਬੰਦਾ ਬਿਮਾਰ ਹੁੰਦਾ, ਸਾਨੂੰ ਉਦੋਂ ਕਾਹਲੀ ਪਈ ਹੁੰਦੀ ਵੀ ਆਪਾਂ ਇਹਨੂੰ ਕਿਤੇ ਨਾ ਕਿਤੇ ਲੈ ਜਾਈਏ। ਸਾਡਾ ਉਦੋਂ ਦਿਮਾਗ ਨਹੀਂ ਕੰਮ ਕਰਦਾ ਹੁੰਦਾ। ਹੁਣ ਆਪਣੇ ਟੱਬਰ ਦਾ ਕੋਈ ਜੀ ਇਸ ਤਰੀਕੇ ਨਾਲ ਹਾਦਸਾਗ੍ਰਸਤ ਹੋ ਜੇ, ਕੋਈ ਬੰਦਾ ਬਿਮਾਰ ਹੋ ਜੇ, ਡਾਕਟਰ ਕਹਿਣ ਜੀ ਇਹਨੂੰ ਕਿਤੇ ਹੋਰ ਲੈ ਜਾਓ, ਆਪਾਂ ਫਿਰ ਉਦੋਂ ਇਹ ਸੋਚਦੇ ਵੀ ਛੇਤੀ ਛੇਤੀ ਇਸ ਥਾਂ ਤੇ ਲੈ ਜਾਈਏ, ਨਿੱਜੀ ਹਸਪਤਾਲ ਦੇ ਵਿੱਚ ਸ਼ਾਇਦ ਕੋਈ ਚੰਗਾ ਇਲਾਜ ਹੋਵੇ। ਮੈਂ ਸੋਚਦਾ ਵੀ ਜੇਕਰ ਪੀਜੀਆਈ ਦੇ ਵਿੱਚ ਲੈ ਕੇ ਗਏ ਹੁੰਦੇ ਤੇ ਪੀਜੀਆਈ ਦੇ ਵਿੱਚ ਜੇਕਰ ਹੁਣ ਵਾਲੀ ਸਥਿਤੀ ਬਣੀ ਹੁੰਦੀ, ਫਿਰ ਕਈਆਂ ਨੇ ਇਹ ਪੋਸਟਾਂ ਪਾਉਣੀਆਂ ਸੀ, ਸਾਰੀ ਉਮਰ ਪੈਸਾ ਕਮਾਇਆ, ਇੰਨਾ ਪੈਸਾ ਕਰਨਾ ਕੀ ਹੈ, ਜੇਕਰ ਇਸ ਵੇਲੇ ਚੰਗਾ ਥਾਂ ਤੇ ਇਲਾਜ ਹੀ ਨਹੀਂ ਕਰਵਾ ਸਕੇ, ਫਿਰ ਆਪਾਂ ਦੂਜੇ ਪਾਸੇ ਨੂੰ ਤੁਰ ਪੈਣਾ ਸੀ। ਪਰਿਵਾਰਕ ਮੈਂਬਰ, ਦੋਸਤ ਮਿੱਤਰ ਜਾਂ ਜਿਹੜੇ ਵੀ ਲੋਕ ਲੈ ਕੇ ਗਏ ਫੋਰਟਿਸ ਦੇ ਵਿੱਚ, ਉਹ ਆਪਦੇ ਵੱਲੋਂ ਮਾੜੇ ਕਰਕੇ ਨਹੀਂ, ਆਪਦੇ ਵੱਲੋਂ ਚੰਗੀ ਸੋਚ ਤਹਿਤ ਲੈ ਕੇ ਗਏ ਆ। ਹੁਣ ਉੱਥੇ ਜਾ ਕੇ ਉਹਦੀ ਕਿਸਮਤ ਕਹਿ ਲਈਏ, ਹਾਲਾਤ ਕਹਿ ਲਈਏ, ਜੋ ਚਿੰਤਾਜਨਕ ਸਥਿਤੀ ਪਹਿਲਾਂ ਹੀ ਸੀ ਪਿੰਜੌਰ ਦੇ ਵਿੱਚ, ਉਹਦੇ ਵਿੱਚ ਵਾਧਾ ਹੋ ਗਿਆ, ਇਹ ਗੱਲ ਕਹਿ ਲਈਏ। ਪਿੰਜੌਰ ਦੇ ਵਿੱਚ ਜਦੋਂ ਡਿੱਗਿਆ, ਜਦੋਂ ਹਾਦਸਾਗ੍ਰਸਤ ਹੋਇਆ Rajvir jaswanda, ਉੱਥੋਂ ਲੈ ਕੇ ਫੋਰਟਿਸ ਤੱਕ ਆਉਣ ਤੱਕ ਜਿਹੜੇ ਘੰਟੇ ਲੱਗੇ ਆ, ਹੁਣ ਕਈ ਸਿਹਤ ਮਾਹਰ ਕਹਿੰਦੇ ਆ ਵੀ ਇਸ ਸਮੇਂ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ। ਜੇ ਕਿਤੇ ਵੇਲੇ ਸਿਰ ਉੱਥੇ ਪਿੰਜੌਰ ਵਾਲੇ ਹਸਪਤਾਲ ਦੇ ਵੱਲੋਂ ਢੁਕਵਾਂ ਪ੍ਰਬੰਧ ਕੀਤਾ ਜਾਂਦਾ, ਜੇਕਰ ਫਸਟ ਏਡ ਵੇਲੇ ਸਿਰ ਸਹੀ ਮਿਲੀ ਹੁੰਦੀ, ਤਾਂ ਅੱਜ ਨੂੰ Rajvir jaswanda ਤੰਦਰੁਸਤੀ ਦੇ ਵੱਲ ਵਧਿਆ ਹੁੰਦਾ। ਜਿਹੜਾ ਰਾਹ ਦੇ ਵਿੱਚ ਸਮਾਂ ਆਪਾਂ ਬਰਬਾਦ ਕੀਤਾ, ਕਈ ਘੰਟੇ, ਪਿੰਜੌਰ ਤੋਂ ਅਸੀਂ ਲੈ ਗਏ ਜੀ ਚੰਡੀਗੜ੍ਹ ਦੇ ਇੱਕ ਹਸਪਤਾਲ ਦੇ ਵਿੱਚ, ਤੀਜੀ ਥਾਂ ਦੇ ਉੱਤੇ ਫੋਰਟਿਸ ਦੇ ਵਿੱਚ ਆਏ ਆ, ਵੀ ਇਹ ਜਿਹੜਾ ਰਾਹ ਦੇ ਵਿੱਚ ਸਮਾਂ ਬਰਬਾਦ ਹੋਇਆ, ਇਹਦੇ ਵਿੱਚ ਰਾਜਵੀਰ ਜਵੰਦੇ ਦਾ ਵੱਧ ਨੁਕਸਾਨ ਹੋਇਆ। ਪਰ ਇਹ ਗੱਲ ਨਾ ਭੁੱਲੋ ਵੀਰੋ, ਪੀਜੀਆਈ ਬਹੁਤ ਵੱਡਾ ਅਦਾਰਾ, ਬਹੁਤ ਚੰਗਾ ਅਦਾਰਾ, ਸਾਨੂੰ ਡਾਕਟਰ ਸਾਹਿਬਾਨ ਦੇ ਉੱਤੇ ਮਾਣ ਆ। ਪਰ ਪੀਜੀਆਈ ਦੇ ਵਿੱਚ ਗਏ ਵੀ ਸਾਰੇ ਮਰੀਜ਼ ਤੰਦਰੁਸਤ ਨਹੀਂ ਹੁੰਦੇ, ਫੋਰਟਿਸ ਦੇ ਵਿੱਚ ਗਏ ਵੀ ਸਾਰੇ ਮਰੀਜ਼ ਤੰਦਰੁਸਤ ਨਹੀਂ ਹੁੰਦੇ, ਏਮਜ਼ ਦੇ ਵਿੱਚ ਗਏ ਵੀ ਸਾਰੇ ਮਰੀਜ਼ ਨਹੀਂ ਤੰਦਰੁਸਤ ਹੁੰਦੇ। ਕਿਸੇ ਵੀ ਹਸਪਤਾਲ ਦੇ ਵਿੱਚ ਆਪਾਂ ਜਦੋਂ ਜਾਂਦੇ ਆ, 100% ਤੰਦਰੁਸਤੀ ਦੀ ਗਰੰਟੀ ਕੋਈ ਵੀ ਨਹੀਂ ਦਿੰਦਾ। ਬੜੇ ਲੋਕਾਂ ਦੀ ਮੌਤ ਪੀਜੀਆਈ ਦੇ ਵਿੱਚ ਜਾਣ ਦੇ ਬਾਵਜੂਦ ਹੁੰਦੀ ਆ। ਕਈ ਲੋਕ ਫੋਰਟਿਸ ਦੇ ਵਿੱਚ ਤੰਦਰੁਸਤ ਵੀ ਹੋ ਜਾਂਦੇ ਆ, ਕਈ ਨਹੀਂ ਵੀ ਹੁੰਦੇ। ਮਤਲਬ ਇਹ ਹੈ ਜੀ ਕਿ ਸਮੇਂ ਦਾ ਕੀ ਪਤਾ ਹੁੰਦਾ ਵੀ ਸਮੇਂ ਦੇ ਵਿੱਚ ਕੀ ਤੋਂ ਕੀ ਹੋ ਜਾਣਾ।
ਹਾਂ, ਆਪਾਂ ਅੰਦਾਜ਼ੇ ਲਾ ਸਕਦੇ ਵੀ ਜੇਕਰ ਉਵੇਂ ਕੀਤਾ ਹੁੰਦਾ, ਜੇ ਉਧਰ ਲੈ ਜਾਂਦੇ ਤਾਂ ਸ਼ਾਇਦ ਅੱਜ ਇਉਂ ਹੋ ਜਾਂਦਾ, ਜੇ ਇਉਂ ਕੀਤਾ ਹੁੰਦਾ ਸ਼ਾਇਦ ਇਉਂ ਹੋ ਜਾਂਦਾ। ਸਾਡੇ ਇੱਕ ਰਿਸ਼ਤੇਦਾਰ ਦੇ ਨਾਲ ਇਉਂ ਹੋਇਆ ਸੀ, ਉਹ ਤੰਦਰੁਸਤ ਹੋ ਗਿਆ ਸੀ, ਸ਼ਾਇਦ ਇਹ ਵੀ ਹੋ ਜਾਂਦਾ। ਹਰ ਬੰਦੇ ਦੇ ਉੱਤੇ ਵੱਖੋ ਵੱਖਰੇ ਫਾਰਮੂਲੇ ਲਾਗੂ ਹੁੰਦੇ ਆ। ਹਰ ਬੰਦੇ ਦਾ ਆਪਣਾ ਤਰੀਕਾ, ਹਰ ਪਰਿਵਾਰ ਦਾ ਆਪਣਾ ਤਰੀਕਾ, ਹਰ ਬੰਦੇ ਦਾ ਸੋਚਣ ਦਾ ਤਰੀਕਾ ਆਪਣਾ। ਸੋ ਆਪਾਂ ਇੱਕ ਬੰਦੇ ਦਾ ਫਾਰਮੂਲਾ ਦੂਜੇ ਦੇ ਉੱਤੇ ਲਾਗੂ ਨਹੀਂ ਕਰ ਸਕਦੇ। ਹਾਂ, ਹੋ ਸਕਦਾ ਵੀ ਪੀਜੀਆਈ ਦੇ ਵਿੱਚ ਲੈ ਜਾਂਦੇ Rajvir jaswanda ਨੂੰ ਤਾਂ ਤੰਦਰੁਸਤ ਵੀ ਹੁੰਦਾ, ਪਰ ਇਸ ਕਰਕੇ ਨਹੀਂ ਲੈ ਕੇ ਗਏ ਕਿ ਉਹ ਤੰਦਰੁਸਤ ਨਾ ਹੋ ਜੇ, ਤੰਦਰੁਸਤੀ ਦੇ ਲਈ ਹੀ ਸੋਚ ਤਹਿਤ ਹੀ ਲੈ ਕੇ ਆਏ। ਪਰ ਇਹ ਗੱਲ ਸੱਚੀ ਆ, ਮੈਂ ਨਾ ਕੱਲ ਸਤੀਸ਼ ਐਨਜੀਓ ਦਾ ਇੱਕ ਬਹੁਤ ਵੱਡਾ ਬਿਆਨ ਪੜ੍ਹਿਆ, ਇੱਕ ਉਹਦੀ ਇੰਟਰਵਿਊ ਦੇਖੀ, ਉਹਨੇ ਬੜੀਆਂ ਮਹੱਤਵਪੂਰਨ ਗੱਲਾਂ ਕਹੀਆਂ। ਇਹ ਗੱਲ ਕਹੀ ਵੀ ਜਦੋਂ Rajvir jaswanda ਹਾਦਸਾਗ੍ਰਸਤ ਹੋ ਗਿਆ, ਉਹਨੂੰ ਚੱਕ ਕੇ ਗੱਡੀ ਦੇ ਵਿੱਚ ਪਾ ਕੇ ਉਹਦੇ ਸਾਥੀ ਫਿਰਦੇ ਰਹੇ। ਸਭ ਤੋਂ ਵੱਡਾ ਨੁਕਸਾਨ ਇਸ ਥਾਂ ਤੇ ਹੋਇਆ। ਜੇ ਉਹਨੂੰ ਐਂਬੂਲੈਂਸ ਦੇ ਵਿੱਚ ਪਾਇਆ ਹੁੰਦਾ ਸਿੱਧਾ, ਉਹਦੇ ਕਾਲਰ ਬੋਨ ਲੱਗੀ ਹੁੰਦੀ, ਜਿਹੜੀ ਇਸ ਵੇਲੇ ਮਣਕੇ ਆ, ਜਿਹੜੀ ਕਿ ਇਸ ਵੇਲੇ ਇਹ ਨਾੜੀ ਆ, ਤੇ ਇਸ ਵੇਲੇ ਜੇਕਰ ਇਹਦੇ ਵਿੱਚ ਲੌਕ ਆ, ਜੇਕਰ ਇਹ ਲੌਕ ਸਹੀ ਥਾਂ ਦੇ ਉੱਤੇ ਟਿਕਾਣੇ ਦੇ ਉੱਤੇ ਇਉਂ ਰਹਿੰਦੇ ਤੇ ਫਿਰ ਅੱਜ ਨੂੰ ਰਾਜਵੀਰ ਜਵੰਦੇ ਦਾ ਇੰਨਾ ਵੱਡਾ ਨੁਕਸਾਨ ਨਹੀਂ ਸੀ ਹੋਣਾ, ਕਿਉਂਕਿ ਉਹਨੂੰ ਕਾਲਰ ਬੋਨ ਲਾਏ ਤੋਂ ਬਿਨਾਂ ਹੀ ਉਹਨੂੰ ਕਾਰ ਦੇ ਵਿੱਚ ਹੀ ਲੈ ਕੇ ਫਿਰਦੇ ਰਹੇ। ਇਸ ਕਰਕੇ ਉਹਨੂੰ ਰਾਹ ਦੇ ਵਿੱਚ ਦਿਲ ਦਾ ਦੌਰਾ ਵੀ ਪਿਆ, ਇਸ ਕਰਕੇ ਬ੍ਰੇਨ ਨੂੰ ਆਕਸੀਜਨ ਜਾਣੀ ਵੀ ਘਟੀ ਆ। ਜਦੋਂ ਉਹ ਪਿੰਜੌਰ ਦੇ ਹਸਪਤਾਲ ਦੇ ਵਿੱਚ ਲੈ ਗਏ, ਉੱਥੇ ਜੇਕਰ ਉਹਨਾਂ ਨੇ ਸਹੀ ਤਰੀਕੇ ਦੇ ਨਾਲ ਪ੍ਰਬੰਧ ਕੀਤੇ ਹੁੰਦੇ, ਜੇਕਰ ਉਹਨਾਂ ਨੇ ਇਹ ਨਾ ਗੱਲ ਕਹੀ ਹੁੰਦੀ ਕੁਝ ਮਿੰਟਾਂ ਬਾਅਦ ਵੀ ਇਹਨੂੰ ਕਿਤੇ ਹੋਰ ਲੈ ਜਾਓ, ਤੇ ਜੇ ਲਿਜਾਣਾ ਹੀ ਸੀ ਤੇ ਫਿਰ ਉਹ ਐਂਬੂਲੈਂਸ ਬੁੱਕ ਕਰਵਾ ਕੇ ਦਿੰਦੇ ਤੇ ਸਿੱਧਾ ਮਰੀਜ਼ ਜਾਂਦਾ ਤੇ ਉਹਦੇ ਬ੍ਰੇਨ ਨੂੰ ਆਕਸੀਜਨ ਜਾਂਦੀ ਰਹਿੰਦੀ ਤੇ ਅੱਜ ਨੂੰ ਰਾਜਵੀਰ ਜਵੰਦੇ ਦਾ ਇਹ ਹਾਲ ਨਹੀਂ ਸੀ ਹੋਣਾ। ਨਾਲ ਹੀ ਸਤੀਸ਼ ਐਨਜੀਓ ਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਰਾਜਵੀਰ ਜਵੰਦੇ ਦੇ ਨਾਲ ਇਸ ਵੇਲੇ ਖਿਲਵਾੜ ਕੀਤਾ ਗਿਆ, ਉਹਦੀਆਂ ਕਹਿ ਦਈਏ ਸਿਹਤ ਦੇ ਨਾਲ ਖਿਲਵਾੜ ਕੀਤਾ ਗਿਆ। ਉਹਦੀ ਜਿਹੜੀ MRI ਆ ਉਹ ਵੇਲੇ ਸਿਰ ਨਹੀਂ ਕੀਤੀ ਗਈ। ਹਸਪਤਾਲ ਦੇ ਵਿੱਚ ਜਦੋਂ ਲੈ ਕੇ ਆਏ ਫੋਰਟਿਸ ਦੇ ਵਿੱਚ, ਤੁਰੰਤ ਚਾਹੀਦਾ ਸੀ ਕਿ ਉਹਦੀ MRI ਹੁੰਦੀ, ਉਹਦੀ CT scan ਹੁੰਦੀ, ਉਹਦੇ ਬਾਕੀ ਟੈਸਟ ਹੁੰਦੇ। ਸਿੱਧਾ ਉਹਨੂੰ ਵੈਂਟੀਲੇਟਰ ਦੇ ਉੱਤੇ ਪਾਉਣ ਦੇ ਨਾਲੋਂ ਪਹਿਲਾਂ ਉਹਦੇ ਆਹ ਟੈਸਟ ਹੋਣੇ ਚਾਹੀਦੇ ਸੀ। ਉਹਨਾਂ ਟੈਸਟਾਂ ਦੇ ਵਿੱਚੋਂ ਗੱਲ ਕਲੀਅਰ ਹੁੰਦੀ, ਫਿਰ ਵੈਂਟੀਲੇਟਰ ਦੇ ਵੱਲ ਜਾਂਦੇ ਆਪਾਂ, ਨਾ ਕਿ ਪੈਂਦੀ ਸੱਟੇ। ਸੋ ਇਸ ਤਰੀਕੇ ਦੇ ਨਾਲ ਕੁਝ ਕੁ ਮਾਹਿਰਾਂ ਦੇ ਵੱਲੋਂ ਸਵਾਲ ਵੀ ਕੀਤੇ ਜਾ ਰਹੇ ਆ। ਪਰ ਗੱਲ ਇਹ ਜੀ ਕਿ ਹੁਣ ਉਹ ਵੇਲਾ ਹੱਥ ਦੇ ਵਿੱਚੋਂ ਨਿਕਲ ਚੁੱਕਿਆ। ਅਸੀਂ ਉਸ ਵੇਲੇ ਨੂੰ ਚੇਤੇ ਤਾਂ ਕਰ ਸਕਦੇ ਹਾਂ ਵੀ ਜਿਹੜੇ ਰਾਹ ਦੇ ਵਿੱਚ ਸਵੇਰੇ ਮੰਨ ਲਓ 9:30 ਵਜੇ ਜਾਂ 9, 9:30 ਵਜੇ ਹਾਦਸਾ ਵਾਪਰਿਆ ਤੇ 1:45 ਵਜੇ ਫੋਰਟਿਸ ਦੇ ਵਿੱਚ ਲੈ ਕੇ ਆਏ ਆ। ਜੇ ਕਿਤੇ ਇਹ ਇੰਨਾ ਸਮਾਂ ਕਈ ਘੰਟਿਆਂ ਵਾਲਾ ਬਰਬਾਦ ਨਾ ਹੁੰਦਾ, 3-4 ਘੰਟੇ ਬਰਬਾਦ ਨਾ ਹੋਏ ਹੁੰਦੇ, ਤਾਂ ਹੋ ਸਕਦਾ ਅੱਜ Rajvir jaswanda ਬੋਲਣ ਲੱਗ ਜਾਂਦਾ, ਜਾਂ ਹੋ ਸਕਦਾ ਵੀ ਕੁਝ ਦਿਨ ਠਹਿਰ ਕੇ ਬੋਲਣ ਲੱਗ ਜਾਂਦਾ, ਉਹ ਹੁਣ ਤੱਕ ਅੱਖਾਂ ਪੱਟ ਲੈਂਦਾ। ਇਹ ਸੰਭਵ ਹੈਗਾ। ਪਰ ਗੱਲ ਇਹ ਆ ਵੀ ਹੁਣ ਉਹ ਵੇਲਾ ਨਿਕਲ ਗਿਆ, ਉਹ ਹੱਥ ਦੇ ਵਿੱਚੋਂ ਵੇਲਾ ਕਿਰ ਗਿਆ। ਹੁਣ ਜਾਂ ਤਾਂ ਅਰਦਾਸਾਂ ਤੇ ਜਾਂ ਭਾਈ ਆਪਾਂ ਇੱਕ ਦੂਜੇ ਦੇ ਉੱਤੇ ਸਵਾਲ ਖੜੇ ਕਰੀ ਜਾਈਏ, ਤੇ ਜਾਂ ਭਾਈ ਆਪਾਂ ਉਹਦੇ ਬਾਰੇ ਗਲਤ ਪੋਸਟਾਂ ਪਾਈ ਜਾਈਏ, ਤੇ ਜਾਂ ਆਪਾਂ ਇੱਕ ਦੂਜੇ ਦੇ ਉੱਤੇ ਦੋਸ਼ ਮੜ੍ਹੀ ਜਾਈਏ। ਹੁਣ ਸਾਡੇ ਹੱਥ ਪੱਲੇ ਸਿਰਫ ਇੰਨੀ ਗੱਲ ਰਹਿ ਗਈ ਆ। ਪਰ ਇੰਨੀ ਗੱਲ ਜ਼ਰੂਰ ਚੇਤੇ ਰੱਖਿਓ, ਹਰ ਬੰਦਾ ਆਪਣੀ ਛਾਪ ਛੱਡ ਕੇ ਜਾਂਦਾ।
ਮੈਂ ਜਾਂਦਾ ਤੋਂ ਭਾਵ ਤੁਰ ਗਿਆ ਨਹੀਂ ਕਹਿੰਦਾ, ਛਾਪ ਤੁਸੀਂ ਵੀ ਛੱਡਦੇ ਹੋ, ਛਾਪ ਕੋਈ ਵੀ ਬੰਦਾ ਛੱਡਦਾ। Rajvir jaswanda ਨੇ ਆਪਣੇ ਗੀਤਾਂ ਦੇ ਰਾਹੀਂ, ਆਪਣੇ ਵਿਅਕਤੀਤਵ ਦੇ ਰਾਹੀਂ, ਆਪਣੇ ਸੱਭਿਆਚਾਰਕ ਸੋਚ ਦੇ ਰਾਹੀਂ ਜਿਹੜੀ ਛਾਪ ਛੱਡੀ ਆ, ਉਹ ਕਦੇ ਵੀ ਚੇਤੇ ਦੀ ਸਲੇਟ ਦੇ ਉੱਤੋਂ ਮਿਟ ਨਹੀਂ ਸਕਦੀ, ਨਾ ਮੇਰੇ ਨਾ ਤੁਹਾਡੇ। ਰਾਜਵੀਰ ਜਵੰਦੇ ਨੇ ਜਿੰਨੇ ਗੀਤ ਗਾਏ, ਮੈਂ ਅੱਗੇ ਵੀ ਗੱਲ ਕਹਿਣਾ ਹੁੰਦਾ, ਚੰਗੇ ਗਾਏ ਆ, ਪਰ ਹਾਲਾਤ ਆ ਜਿਹੜੇ ਉਹਨਾਂ ਨੇ ਇਸ ਮੋੜ ਦੇ ਉੱਤੇ ਆਣ ਖੜਾਇਆ ਵੀ ਭਾਈ ਹੁਣ ਸੁੱਝਦਾ ਨਹੀਂ ਕਿ ਬਣੂਗਾ ਕੀ। ਜਦੋਂ ਸਵੇਰੇ ਉੱਠਦੇ ਆ, ਕਾਹਲੀ ਕਾਹਲੀ ਇੰਟਰਨੈਟ ਦੇ ਉੱਤੇ ਇਉਂ ਖਬਰਾਂ ਦੇਖਦੇ ਆ ਵੀ ਯਾਰ ਚੰਗੀ ਖਬਰ ਹੋਵੇ, ਕੁਝ ਗਲਤ ਤਾਂ ਨਹੀਂ ਹੋ ਗਿਆ। ਜਦੋਂ ਵੀ ਮੌਕਾ ਮਿਲਦਾ, ਜਦੋਂ ਵੀ 10 ਮਿੰਟ ਮਿਲਦੇ ਆ, ਜਲਦੀ ਜਲਦੀ ਆਪਾਂ ਇਹੀ ਵੈਬਸਾਈਟਾਂ ਵੇਹਨੇ ਆ, ਇਹੀ ਵੀਡੀਓ ਵੇਖਣ ਦੀ ਕੋਸ਼ਿਸ਼ ਕਰਦੇ ਵੀ ਯਾਰ ਨਵੀਂ ਜਾਣਕਾਰੀ ਕੀ ਆਈ ਆ, ਜਿਹੜੀ ਸਭ ਤੋਂ ਲੇਟੈਸਟ ਹੁਣ ਵੀਡੀਓ ਪਈ ਆ ਉਹਦੇ ਵਿੱਚ ਡਾਕਟਰਾਂ ਨੇ ਕਿਹੜੀ ਗੱਲ ਕਹੀ ਆ, ਜਿਹੜੇ ਅੰਦਰੋਂ ਮਿਲ ਕੇ ਆਏ ਆ ਉਹਨਾਂ ਨੇ ਕਿਹੜੀ ਗੱਲ ਕਹੀ ਆ। ਲੰਘੇ ਕੱਲ ਹੰਸਰਾਜ ਹੰਸ ਬਹੁਤ ਵੱਡੇ ਗਾਇਕ ਆ, ਉਹ ਮਿਲ ਕੇ ਆਏ ਆ ਜੀ ਇੱਥੇ ਫੋਰਟਿਸ ਦੇ ਵਿੱਚ Rajvir jaswanda ਦੇ ਪਰਿਵਾਰ ਨੂੰ, ਤੇ Rajvir jaswanda ਨੂੰ ਵੈਂਟੀਲੇਟਰ ਦੇ ਉੱਤੇ ਪਏ ਹੋਏ ਦੇਖ ਕੇ ਆਏ ਆ। ਉਹਨਾਂ ਨੇ ਜਿਹੜੀ ਗੱਲ ਕਹੀ ਆ ਉਹ ਬੜੀ ਭਾਵੁਕ ਕਰਨ ਵਾਲੀ ਆ। ਉਹ ਕਹਿੰਦੇ ਜੀ ਮੈਂ ਉੱਥੇ ਵੇਖਣ ਗਿਆ, ਪਰਿਵਾਰ ਦੇ ਮੈਂਬਰਾਂ ਦਾ ਰੋਣ ਨਹੀਂ ਝੱਲਿਆ ਜਾਂਦਾ, ਉਹਨਾਂ ਦਾ ਕਹਿਣ ਦਾ ਭਾਵ ਵੀ ਉਹਨਾਂ ਦੀ ਪੀੜ ਨਹੀਂ ਝੱਲੀ ਜਾਂਦੀ। ਤੇ ਮੈਨੂੰ ਡਾਕਟਰ ਕਹਿੰਦੇ ਤੇ ਪਰਿਵਾਰਕ ਜੀ ਕਹਿੰਦੇ ਵੀ ਤੁਸੀਂ ਦੇਖਣਾ ਚਾਹੁੰਦੇ ਹੋ Rajvir jaswanda ਨੂੰ? ਹੰਸ ਹੋਰੀ ਕਹਿੰਦੇ ਜੀ ਕਿ ਮੇਰਾ ਚਿੱਤ ਕਰਦਾ ਕਿ ਮੈਂ ਦੇਖ ਕੇ ਆਵਾਂ। ਮੈਂ ਗਿਆ, Rajvir jaswanda ਨੂੰ ਮੈਂ ਜੀ ਭਰ ਕੇ ਦੇਖਿਆ, ਮੈਂ ਨਿਹਾਰਿਆ, ਕਿੰਨਾ ਉੱਚਾ ਲੰਮਾ ਗੱਭਰੂ ਆ, ਕਿੰਨੇ ਸੋਹਣੇ ਉਹਦੇ ਗਾਣੇ ਆ, ਤੇ ਅੱਜ ਕੀ ਹਾਲ ਆ। ਉਹਨਾਂ ਨੇ ਅਰਦਾਸ ਕੀਤੀ ਹੈ ਵੀ ਭਾਈ ਉਹ ਤੰਦਰੁਸਤ ਰਵੇ, ਪਰ ਇਹ ਵੀ ਗੱਲ ਕਹੀ ਆ ਕਿ ਪੰਜਾਬ ਦੇ ਕਲਾਕਾਰਾਂ ਦੇ ਉੱਤੇ ਇਸ ਵੇਲੇ ਔਖਾ ਦੌਰ ਚੱਲ ਰਿਹਾ। ਕਦੇ ਜਸਵਿੰਦਰ ਭੱਲਾ ਦੀ ਮੌਤ, ਕਦੇ ਚਰਨਜੀਤ ਅਹੂਜਾ ਦੀ ਮੌਤ, ਕਦੇ Rajvir jaswanda ਦਾ ਹਾਦਸਾਗ੍ਰਸਤ ਹੋਣਾ। ਨਾਲ ਇਹ ਗੱਲ ਕਹੀ ਹੈ ਕਿ ਸਾਰੇ ਕਲਾਕਾਰਾਂ ਨੂੰ ਮਿਲ ਕੇ ਬਾਬੇ ਦਾ ਨਾਂ ਲੈਣਾ ਚਾਹੀਦਾ, ਪਾਠ ਰਖਾਉਣਾ ਚਾਹੀਦਾ, ਤਾਂ ਜੋ ਕਲਾਕਾਰਾਂ ਦੇ ਉੱਤੇ ਬਣੀ ਹੋਈ ਇਹ ਭੀੜ ਪਰੇ ਹੋ ਜੇ, ਕਲਾਕਾਰਾਂ ਦੇ ਉੱਤੇ ਆਇਆ ਹੋਇਆ ਜਿਹੜਾ ਔਖਾ ਵੇਲਾ ਇਹ ਟਲ ਜਾਵੇ। ਲੰਘੇ ਕੱਲ ਪੰਮੀ ਬਾਈ ਹੋਰੀ ਵੀ ਗਏ ਆ, ਰਾਜਨੀਤਿਕ ਲੋਕਾਂ ਦੇ ਵਿੱਚ ਚਰਨਜੀਤ ਸਿੰਘ ਚੰਨੀ ਹੋਰੀ ਵੀ ਗਏ ਆ, ਰਾਜਾ ਵੜਿੰਗ ਹੋਰੀ ਵੀ ਗਏ ਆ, ਬਹੁਤ ਸਾਰੇ ਹੋਰ ਭੈਣਾਂ ਵੀਰ ਕਲਾਕਾਰ ਵੀ ਆ ਤੇ ਗੈਰ ਕਲਾਕਾਰ ਵੀ ਆ, ਉਹ ਜਾ ਰਹੇ ਆ, ਆ ਰਹੇ ਆ, Rajvir jaswanda ਦੇ ਪਰਿਵਾਰ ਦੇ ਨਾਲ ਸਾਂਝ ਪਾ ਰਹੇ ਆ, ਉਹਨਾਂ ਨੂੰ ਹੌਸਲਾ ਦੇ ਰਹੇ ਆ, ਨਾਲ ਖੜੇ ਹੋਣ ਦਾ ਦਾਅਵਾ ਤੇ ਵਾਅਦਾ ਕਰ ਰਹੇ ਆ। ਤੁਸੀਂ ਇਵੇਂ ਨਾਲ ਖੜੇ ਰਹੋ, ਆਪਾਂ ਇਵੇਂ ਹੀ ਅਰਦਾਸਾਂ ਜਾਰੀ ਰੱਖਣੀਆਂ। ਆਪਾਂ ਇਸ ਨੌਜਵਾਨ ਦੇ ਬਾਰੇ ਸੀ ਸ਼ਬਦ ਨਹੀਂ ਵਰਤਣਾ। ਮੈਂ ਪਹਿਲਾਂ ਵੀ ਬੇਨਤੀ ਕਰਦਾ ਸੀ, ਮੈਂ ਅੱਜ ਵੀ ਕਹਿਣਾ, ਦੇਖੋ ਖਬਰਾਂ ਢਹਿੰਦੀ ਕਲਾ ਵਾਲੀਆਂ, ਪਰ ਆਪਾਂ ਢਹਿੰਦੀ ਕਲਾ ਨੂੰ ਊਰਜਾਵਾਨ ਰੂਪ ਦੇ ਵਿੱਚ ਪੇਸ਼ ਕਰਨਾ ਤੇ ਮਨ ਦੇ ਵਿੱਚ ਉਹੋ ਜਿਹੇ ਖਿਆਲ ਲਿਆਉਣੇ ਆ। ਇਉਂ ਨਹੀਂ ਵੀ ਭਾਈ ਉਹ ਤਾਂ ਬਸ ਜਹਾਨੋਂ ਗਿਆ। ਕਈ ਬੰਦੇ ਇਹ ਗੱਲ ਕਹਿ ਦਿੰਦੇ ਜੀ ਕਿ ਹੁਣ ਉਹਦੇ ਵਿੱਚ ਹੈ ਕੀ, ਦਿਸ ਸਭ ਨੂੰ ਰਿਹਾ, ਪਰ ਆਪਾਂ ਜਿਉਂਦੇ ਜੀ ਕਿਸੇ ਲਈ ਸੀ ਸ਼ਬਦ ਨਹੀਂ ਵਰਤਣਾ। ਆਪਾਂ ਉਹਦੀ ਮਾਂ ਨੂੰ, ਸਤਿਕਾਰਯੋਗ ਮਾਤਾ ਨੂੰ, ਆਪਾਂ ਉਹਨਾਂ ਦੀ ਧਰਮ ਪਤਨੀ ਤੇ ਬੱਚਿਆਂ ਨੂੰ ਤੇ ਭੈਣ ਨੂੰ ਆਪਦੀ ਭੈਣ ਮੰਨ ਕੇ, ਉਹਨਾਂ ਦੀ ਧਰਮ ਪਤਨੀ ਨੂੰ ਆਪਦੀ ਭੈਣ ਮੰਨ ਕੇ, ਮਾਂ ਨੂੰ ਆਪਣੀ ਮਾਂ ਮੰਨ ਕੇ, ਬੱਚਿਆਂ ਨੂੰ ਆਪਣੇ ਬੱਚੇ ਮੰਨ ਕੇ ਗੱਲ ਕਹਿਣੀ ਆ ਕਿ ਯਾਰ ਇਹ ਉੱਠੇ, ਕੀ ਪਤਾ ਸਾਡੀ ਕੋਈ ਇਹੋ ਜਿਹੀ ਊਰਜਾ ਜਿਹੜੀ ਸਾਡੇ ਅੰਦਰਲੀ ਐਨਰਜੀ ਆ, ਇਹੀ ਕੋਈ ਨਾ ਕੋਈ ਚਮਤਕਾਰ ਕਰ ਦੇਵੇ। ਪਰ ਇਹ ਗੱਲ ਸੱਚੀ ਆ ਵੀ ਡਾਕਟਰਾਂ ਨੇ ਕਿਹਾ ਹੁਣ ਕੋਈ ਚਮਤਕਾਰ ਹੀ ਉਹਨੂੰ ਖੜ੍ਹਾ ਕਰ ਸਕਦਾ, ਨਹੀਂ ਡਾਕਟਰੀ ਭਾਸ਼ਾ ਦੇ ਵਿੱਚ ਤਾਂ ਹੱਥ ਖੜ੍ਹੇ ਕਰਨ ਵਾਲੀ ਗੱਲ ਆ। ਡਾਕਟਰਾਂ ਲਈ ਵੀਰੋ ਬੇਵੱਸੀ ਆ। ਡਾਕਟਰਾਂ ਦੇ ਕਹਿ ਦਈਏ ਵੀ ਕੋਈ ਤਜਰਬੇ ਦੇ ਵਿੱਚ, ਕੋਈ ਸਮਝ ਦੇ ਵਿੱਚ ਗੱਲ ਆ ਨਹੀਂ ਰਹੀ। ਉਹ ਕਹਿੰਦੇ ਵੀ ਬ੍ਰੇਨ ਬਿਲਕੁਲ ਨਹੀਂ ਕੰਮ ਕਰ ਰਿਹਾ, ਆਕਸੀਜਨ ਦੀ ਸਪਲਾਈ ਬਿਲਕੁਲ ਨਹੀਂ ਹੋ ਰਹੀ, ਰੀੜ੍ਹ ਦੀ ਹੱਡੀ ਦਾ ਬਹੁਤ ਵੱਡਾ ਨੁਕਸਾਨ ਹੋਇਆ ਪਿਆ, ਧੌਣ ਦੇ ਮਣਕੇ ਟੁੱਟੇ ਹੋਏ ਆ। ਮਤਲਬ ਇਹ ਹੈ ਜੀ ਕਿ ਸਰੀਰ ਦੇ ਵਿੱਚ ਉਹ ਚੂਰ ਚੂਰ ਵਾਲੀਆਂ ਗੱਲਾਂ ਜਿਹੜੀਆਂ ਆਪਾਂ ਸੋਚ ਹੀ ਨਹੀਂ ਸਕਦੇ ਵੀ ਇਵੇਂ ਕਿਤੇ ਹਾਦਸਾ ਵਾਪਰੇ ਤੇ 40-50 ਕਿਲੋਮੀਟਰ ਦੀ ਸਪੀਡ ਦੇ ਉੱਤੇ ਤੇ ਹੋਵੇ ਜੀ ਮੋਟਰਸਾਈਕਲ ਤੇ ਇੱਦਾਂ ਦਾ ਹਾਦਸਾ ਵਾਪਰ ਸਕਦਾ। ਹੁਣ ਲੰਘੇ ਕੱਲ੍ਹ ਚਰਨਜੀਤ ਸਿੰਘ ਚੰਨੀ ਹੋਰਾਂ ਨੇ ਅਵਾਰਾ ਪਸ਼ੂਆਂ ਦੇ ਬਾਰੇ ਵੀ ਸਵਾਲ ਚੁੱਕਿਆ। ਉਹਨਾਂ ਨੇ ਕਿਹਾ ਜੀ ਕਿ ਕਿਸਾਨ ਵੀ ਆਪਦੇ ਘਰਾਂ ਦੇ ਵਿੱਚੋਂ ਨਾ ਪਸ਼ੂ ਕੱਢਣ ਜਦੋਂ ਉਹ ਬੁੱਢੇ ਹੋ ਜਾਂਦੇ ਆ ਜਾਂ ਦੁੱਧ ਦੇਣ ਤੋਂ ਵਾਂਝੇ ਹੋ ਜਾਂਦੇ ਆ। ਤੇ ਸਰਕਾਰਾਂ ਨੂੰ ਵੀ ਚਾਹੀਦਾ ਵੀ ਜਿਹੜੇ ਪੈਸੇ ਅਸੀਂ ਗਊਸ਼ਾਲਾਵਾਂ ਨੂੰ ਦਿੰਦੇ ਆ, ਉਹ ਇਹਨਾਂ ਕਿਸਾਨਾਂ ਨੂੰ ਹੀ ਦੇ ਦਿੱਤੇ ਜਾਣ ਵੀ ਤੁਸੀਂ ਘਰ ਦੇ ਵਿੱਚ ਰੱਖੋ, ਭਾਵੇਂ ਹੁਣ ਪਸ਼ੂ ਕੰਮ ਦਾ ਨਹੀਂ ਰਿਹਾ। ਸਭ ਦੇ ਵਿਚਾਰ ਆਪੋ ਆਪਣੇ ਆ, ਪਰ ਰਾਜਵੀਰ ਜਵੰਦੇ ਨੂੰ ਵੈਂਟੀਲੇਟਰ ਦੇ ਉੱਤੇ ਪਏ ਦੇਖ ਕੇ ਮੇਰੇ ਵੀਰ ਇੰਨੀ ਕੁ ਜ਼ਰੂਰ ਖੇਚਲ ਕਰਿਓ ਕਿ ਤੁਸੀਂ ਹੈਲਮਟ ਪਾਏ ਤੋਂ ਬਿਨਾਂ ਦੋ ਪਹੀਆ ਵਾਹਨ ਨਹੀਂ ਚਲਾਉਣਾ, ਵਾਹਨ ਚਲਾਉਂਦੇ ਵੇਲੇ ਕਦੇ ਮੋਬਾਈਲ ਦੀ ਵਰਤੋਂ ਨਹੀਂ ਕਰਨੀ, ਸੇਫਟੀ ਦਾ ਜ਼ਰੂਰ ਖਿਆਲ ਰੱਖਣਾ। ਦੇਖੋ, ਇੰਨਾ ਪ੍ਰਤਿਭਾਵਾਨ ਤੇ ਇੰਨਾ ਤਜਰਬੇਕਾਰ ਨੌਜਵਾਨ ਜਿਹਨੇ ਸੇਫਟੀ ਕਿੱਟ ਵੀ ਪਾਈ ਸੀ, ਸੇਫਟੀ ਸ਼ੂ ਵੀ ਪਾਏ ਸੀ, ਇੰਨਾ ਮਹਿੰਗਾ ਹੈਲਮਟ ਸੀ, ਜਿਹੜਾ ਇੰਨਾ ਮੁਹਾਰਤ ਵਾਲਾ ਸੀ, ਜੇ ਉਹਦੇ ਨਾਲ ਅੱਜ ਆਹ ਕੁਝ ਹੋ ਸਕਦਾ ਤੇ ਸਾਡੇ ਵਿੱਚੋਂ 95% ਮੁੰਡੇ ਜਿਹੜੇ ਆ ਜਾਂ ਕੁੜੀਆਂ, ਉਹ ਤਾਂ ਹੈਲਮਟ ਦੀ ਵਰਤੋਂ ਹੀ ਨਹੀਂ ਕਰਦੇ। ਸਾਡੇ ਨਾਲ ਕੀ ਕੀ ਕੁਝ ਹੋ ਸਕਦਾ, ਵਾਪਰ ਸਕਦਾ। ਸੋ ਆਓ ਇਸ ਵੀਰ ਦੀ ਚੜ੍ਹਦੀ ਕਲਾ ਦੀ ਕਾਮਨਾ ਕਰੀਏ। ਹਾਲਾਤ ਸਾਜ਼ਗਾਰ ਨਹੀਂ ਆ, ਮਾੜੀ ਕੋਈ ਖਬਰ ਨਾ ਆਵੇ, ਉਹ ਚੜ੍ਹਦੀ ਕਲਾ ਦੇ ਵਿੱਚ ਰਵੇ ਤੇ ਆਪਾਂ ਸੋਸ਼ਲ ਮੀਡੀਆ ਦੇ ਉੱਤੇ ਪੈਂਦੀਆਂ ਹੋਈਆਂ ਸਾਰੀਆਂ ਪੋਸਟਾਂ ਦੇ ਉੱਤੇ ਯਕੀਨ ਨਾ ਕਰੀਏ, ਨਾ ਮਾੜੀਆਂ ਦੇ ਉੱਤੇ ਨਾ ਚੰਗੀਆਂ ਦੇ ਉੱਤੇ। ਤੁਲਨਾ ਕਰਿਆ ਕਰੀਏ ਜੀ ਕਿ ਜਿਹੜਾ ਬੰਦਾ ਇਹ ਬਾਹਰ ਆਇਆ, ਇਹਦੇ ਬੋਲ ਕੀ ਆ। ਜਿਹੜਾ ਕੋਈ ਲਿਖ ਕੇ ਕੋਈ ਵੀ ਕੁਝ ਵੀ ਪਾ ਦਿੰਦਾ, ਉਹਦੇ ਉੱਤੇ ਯਕੀਨ ਨਾ ਕਰਿਓ, ਕਿਉਂਕਿ ਲੋਕਾਂ ਨੂੰ ਇਹ ਹੈ ਜੀ ਕਿ ਮੈਂ ਆਪਦੀ ਛੁਰਲੀ ਛੱਡ ਦਿਆਂ, ਕੋਈ ਆਪਦੀ ਛੱਡ ਰਿਹਾ। ਇਸ ਤਰੀਕੇ ਦੀਆਂ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ। ਇਹ ਵੀਰ ਚੜ੍ਹਦੀ ਕਲਾ ਦੇ ਵਿੱਚ ਰਵੇ। ਸੱਚੀ ਮੁੱਚੀ ਨਾ ਕਈ ਵਾਰੀ ਭਰੇ ਮਨ ਦੇ ਨਾਲ ਹੀ ਇਹ ਸਾਰਾ ਜ਼ਿਕਰ ਕਰੀਦਾ। ਜੇਕਰ ਕੋਈ ਤੰਦਰੁਸਤੀ ਦੀ ਖਬਰ ਆਵੇ ਤਾਂ ਹੁੱਬ ਹੁੱਬ ਕੇ ਗੱਲਾਂ ਕਰੀਏ ਵੀ ਯਾਰ ਇਹ ਗੱਲ ਬਣ ਗਈ ਆ, ਹੁਣ ਗੱਲ ਬਣ ਗਈ ਆ। ਪਰ ਹੁਣ ਗੱਲ ਬਣੀ ਨਹੀਂ ਨਾ, ਅਸਲ ਦੇ ਵਿੱਚ ਗੱਲ ਇਹ ਆ, ਪਰ ਗੱਲ ਬਣ ਜਾਵੇ। ਬਹੁਤ ਮਿਹਰਬਾਨੀ।
ਤੇ ਅੱਜ ਦੀ ਵੀਡੀਓ ਆਪਾਂ ਦੇਖੀ ਕਿ ਜਿਹੜੇ ਸਹਾਫੀ ਆ ਉਹ ਗਏ, ਉਹ ਦੱਸਦੇ ਆ ਕਿ ਫੋਰਟਿਸ ਹਸਪੀਟਲ ਦੇ ਅੰਦਰ ਇਸ ਟਾਈਮ ਜਿਹੜੇ ਕਿ Rajvir jaswanda ਬਹੁਤ ਹੀ ਸੀਰੀਅਸ ਹਾਲਤ ਦੇ ਵਿੱਚ ਹੈ। ਜਿਹੜਾ ਕਿ ਕਿਹਾ ਜਾਏ ਨਾ ਕਿ ਖਬਰਾਂ ਜਿਹੜੀਆਂ ਚੱਲ ਰਹੀਆਂ ਕਿ ਬਿਹਤਰੀ ਤਰਫ ਆ ਰਿਹਾ ਹੈ, ਉਹ ਐਸੀ ਕੋਈ ਖਬਰ ਨਹੀਂ ਹੈ।
ਉਹਨਾਂ ਦੀ ਜਿਹੜੀ ਸੂਰਤ ਹਾਲ ਹੈ ਬਹੁਤ ਜ਼ਿਆਦਾ ਨਾਜ਼ੁਕ ਹੈ, ਕਿਉਂਕਿ ਉਹ ਸਿਰਫ ਵੈਂਟੀਲੇਟਰ ਦੇ ਜ਼ਰੀਏ ਸਾਹ ਲੈ ਰਹੇ ਹੈ, ਬਾਕੀ ਉਹਨਾਂ ਦਾ ਸਾਰਾ ਸਰੀਰ ਬੇਜਾਨ ਹੈ। ਕਿਸੇ ਤਰ੍ਹਾਂ ਦਾ ਕੋਈ ਵੀ ਹਰਕਤ ਨਹੀਂ ਹੋ ਰਹੀ ਉਹਨਾਂ ਦੇ ਸਰੀਰ ਦੇ ਵਿੱਚ, ਨਾ ਉਹਨਾਂ ਦਾ ਦਿਮਾਗ ਜਿਹੜਾ ਉਹ ਕੰਮ ਕਰ ਰਿਹਾ। ਅਗਰ ਧੜਕ ਰਿਹਾ ਤੇ ਸਿਰਫ ਦਿਲ ਧੜਕ ਰਿਹਾ, ਉਹ ਵੀ ਵੈਂਟੀਲੇਟਰ ਦੇ ਜ਼ਰੀਏ। ਤੇ ਇਸ ਕਰਕੇ ਉਹ ਕਹਿੰਦੇ ਆ ਕਿ ਬਹੁਤ ਮੁਸ਼ਕਿਲ ਹੈ ਕਿ ਜਿਹੜਾ ਨਾ Rajvir jaswanda ਉਹ ਆਪਣੀ ਜ਼ਿੰਦਗੀ ਦੀ ਤਰਫ ਲੌਟਣ, ਕਿਉਂਕਿ ਉਹਨਾਂ ਦੀ ਜਿਹੜੀ ਹਾਲਤ ਹੈ ਨਾ, ਬਹੁਤ ਸੀਰੀਅਸ ਹੈ। ਇਸ ਕਰਕੇ ਕਹਿੰਦੇ ਆ ਕਿ ਅਗਰ ਕੋਈ ਕਰਿਸ਼ਮਾ ਅਗਰ ਹੋਏ ਤੇ ਉਹ ਇਹਨਾਂ ਨੂੰ ਬਚਾ ਸਕਦਾ। ਬਾਕੀ ਜਿਹੜੇ ਡਾਕਟਰ ਹੈ ਨਾ, ਡਾਕਟਰਾਂ ਨੇ ਵੀ ਜਵਾਬ ਦੇ ਦਿੱਤਾ, ਕਿਉਂਕਿ ਇਹ ਬਹੁਤ ਜ਼ਿਆਦਾ ਉਹਨਾਂ ਦੀ ਜਿਹੜੀ ਕੰਡੀਸ਼ਨ ਹੈ ਨਾ, ਬਹੁਤ ਹੀ ਜ਼ਿਆਦਾ ਸੀਰੀਅਸ ਹੈ। ਕਿਉਂਕਿ ਡਾਕਟਰ ਦੱਸਦੇ ਆ ਕਿ ਜਿਹੜਾ ਮਣਕਣਾ ਟੁੱਟਾ ਨਾ, ਉਸ ਦਾ ਕਰਕੇ ਹੁਣ ਨਾ ਤੇ ਦਿਮਾਗ ਪ੍ਰੋਪਰ ਕੰਮ ਕਰ ਰਿਹਾ ਤੇ ਨਾ ਹੀ ਜਿਹੜਾ ਸਰੀਰ ਕੰਮ ਕਰ ਰਿਹਾ ਵਾ। ਤੇ ਇਸੇ ਕਰਕੇ ਡਾਕਟਰ ਜਿਹੜੇ ਆ, ਉਹਨਾਂ ਨੇ ਜਵਾਬ ਦੇ ਦਿੱਤਾ ਹੈ। ਉਹ ਇਹੀ ਕਹਿ ਰਿਹਾ ਕਿ ਹੁਣ ਅਰਦਾਸਾਂ ਦੁਆਵਾਂ ਹੀ ਹੈ ਜਿਹੜੀਆਂ ਇਹਨਾਂ ਨੂੰ ਬਚਾ ਸਕਦੀਆਂ ਵਾ। ਤੇ ਇਸੇ ਕਰਕੇ ਜਿਹੜਾ ਵੀ ਕੋਈ ਇਹ Rajvir jaswanda ਨੂੰ ਮਿਲਣ ਵਾਸਤੇ ਜਾਂਦਾ ਵਾ, ਉਹ ਡਾਕਟਰ ਅੱਗੋਂ ਇਹੀ ਅਪੀਲ ਕਰਦੇ ਆ, ਇਹੀ ਦਰਖਾਸਤ ਕਰਦੇ ਆ ਕਿ ਤੁਸੀਂ ਅਰਦਾਸ ਕਰੋ, ਦੁਆ ਕਰੋ, ਕਿਉਂਕਿ ਇਸ ਟਾਈਮ ਅਗਰ ਇਹਨੂੰ ਕੋਈ ਬਚਾ ਸਕਦਾ ਤੇ ਰੱਬ ਦੀ ਜ਼ਾਤ ਹੀ ਬਚਾ ਸਕਦੀ ਹੈ। ਕਿਸੇ ਦੀ ਅਰਦਾਸ ਦੁਆ ਹੀ ਇਹਨਾਂ ਨੂੰ ਲੱਗ ਸਕਦੀ ਹੈ, ਜਿਹਦਾ ਕਰਕੇ ਬਚ ਸਕਦੇ ਆ। ਅਦਰਵਾਈਜ਼ ਇਹਨਾਂ ਦੀ ਜਿਹੜੀ ਕੰਡੀਸ਼ਨ ਹੈ ਨਾ, ਉਹ ਬਹੁਤ ਜ਼ਿਆਦਾ ਸੀਰੀਅਸ ਹੈ, ਕਿਉਂਕਿ ਉਹ ਵੈਂਟੀਲੇਟਰ ਤੇ ਪਏ ਆ, ਕੋਈ ਪਤਾ ਨਹੀਂ ਇਹ ਵੈਂਟੀਲੇਟਰ ਤੇ ਕਿੰਨੀ ਦੇਰ ਚੱਲਣਾ ਵਾ। ਅਗਰ ਤੇ ਕਿਸੇ ਦੀ ਅਰਦਾਸ ਦੁਆ ਕੰਮ ਕਰ ਗਈ ਤੇ ਸਾਡਾ ਵੀਰ ਜਿਹੜਾ ਵਾ Rajvir jaswanda, ਉਹ ਵਾਪਸ ਜ਼ਿੰਦਗੀ ਦੀ ਤਰਫ ਲੌਟ ਆਏਗਾ। ਬਾਕੀ ਸਾਰੇ ਅਰਦਾਸਾਂ ਕਰਨ ਦੇ ਆ, ਦੁਆਵਾਂ ਕਰਨ ਦੇ ਆ, ਤੇ ਅਸੀਂ ਵੀ ਆਪਣੇ ਭਰਾ Rajvir jaswanda ਵਾਸਤੇ ਅਰਦਾਸ ਕਰਨੇ ਆ, ਦੁਆ ਕਰਨੇ ਆ ਕਿ ਅੱਲਾਹ ਪਾਕ ਦੀ ਜ਼ਾਤ ਉਹਨੂੰ ਦੁਬਾਰਾ ਫੇਰ ਜ਼ਿੰਦਗੀ ਦੇਵੇ, ਉਹ ਆਪਣੇ ਬੱਚਿਆਂ ਦੇ ਵਿੱਚ ਖੁਸ਼ਹਾਲੀ ਦੇ ਨਾਲ ਜ਼ਿੰਦਗੀ ਗੁਜ਼ਾਰੇ, ਆਪਣੀ ਵਾਈਫ ਦੇ ਨਾਲ, ਆਪਣੇ ਭੈਣ ਭਰਾਵਾਂ ਦੇ ਨਾਲ ਜ਼ਿੰਦਗੀ ਗੁਜ਼ਾਰੇ। ਬਾਕੀ ਅੱਲਾਹ ਪਾਕ ਦੀ ਜ਼ਾਤ ਸਾਡੇ ਸਾਰਿਆਂ ਦੀਆਂ ਮੁਸ਼ਕਲਾਂ ਆਸਾਨ ਕਰੇ, ਸਾਡੇ ਸਾਰਿਆਂ ਤੇ ਆਪਣੀ ਮਿਹਰ ਕਰੇ ਤੇ ਕਿਸੇ ਦੀ ਅਰਦਾਸ ਦੁਆ ਹੀ ਸ਼ਾਇਦ ਲੱਗ ਜਾਵੇ ਤੇ Rajvir jaswanda ਆਪਣੇ ਪੈਰਾਂ ਤੇ ਖੜੇ ਹੋ ਜਾਣ। ਤੇ ਇਸੇ ਕਰਕੇ ਡਾਕਟਰ ਵੀ ਸਾਰਿਆਂ ਨੂੰ ਅਪੀਲ ਕਰਦੇ ਆ, ਦਰਖਾਸਤ ਕਰਦੇ ਆ ਕਿ Rajvir jaswanda ਵਾਸਤੇ ਅਰਦਾਸ ਕਰੋ, ਦੁਆ ਕਰੋ। ਬਾਕੀ ਵੀਰੋ, ਅੱਜ ਦੀ ਵੀਡੀਓ ਤੁਸੀਂ ਦੇਖੀ ਹੈ, ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਵਾ? ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।